ਮੰਦਭਾਗੀ ਖਬਰ ਸਾਹਮਣੇ ਆਈ ਹੈ ਜਿੱਥੇ ਇੱਕ ਪਿਓ ਦੇ ਵੱਲੋਂ ਹੀ ਆਪਣੇ ਪੁੱਤਰ ਦਾ ਕਤਲ ਕਰ ਦਿੱਤਾ ਗਿਆ ਹੈ। ਤਾਂ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਦੱਸਿਆ ਜਾ ਰਿਹਾ ਹੈ ਕਿ ਇੱਕ ਨੌਜਵਾਨ ਦਾ ਉਸਦੇ ਹੀ ਪਿਓ ਨੇ ਗੋਲੀ ਮਾਰ ਕੇ ਕਤਲ ਕਰ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਇੱਕ ਘਰ ਦੇ ਵਿੱਚ ਪਿਤਾ ਦੇ ਨਜਾਇਜ਼ ਸੰਬੰਧਾਂ ਨੂੰ ਲੈ ਕੇ ਅਕਸਰ ਹੀ ਕਲੇਸ਼ ਰਹਿੰਦਾ। ਮਾਮਲਾ ਜੋ ਸਾਹਮਣੇ ਆਇਆ ਜਿਸ ਦੇ ਵਿੱਚ ਦੱਸਿਆ ਗਿਆ ਕਿ ਇੱਥੇ ਜਿਹੜਾ ਸ਼ਖਸ ਹੈ ਉਸ ਦਾ ਪੇਤਾ ਜਿਸ ਦੇ ਵੱਲੋਂ ਕੀ ਕਿਸੇ ਹੋਰ ਮਹਿਲਾ ਦੇ ਨਾਲ ਨਾਜਾਇਜ਼ ਸੰਬੰਧ ਬਣਾਏ ਗਏ ਸੰਤੀ ਇਹ ਜਿਹੜਾ ਸ਼ਖਸ ਹੈ ਫੌਜ ਦੇ ਵਿੱਚੋਂ ਰਿਟਾਇਰ ਸੀ ਉਹ ਨੂੰ ਪ੍ਰਾਈਵੇਟ ਤੌਰ ਤੇ ਕੰਮ ਕਰਦਾ ਸੀ ਇਸੇ ਕਾਰਨ ਕਰਦੇ ਵਿੱਚ ਕਲੇਸ਼ ਵੀ ਰਹਿੰਦਾ ਸੀ ਬੀਤੇ ਦਿਨੀ ਵੀ ਇਸੇ ਗੱਲ ਨੂੰ ਲੈ ਕੇ ਵਿਵਾਦ ਹੋਇਆ ਹੈ ਕਿ ਪਿਓ ਦੇ ਵੱਲੋਂ ਆਪਣੇ ਪੁੱਤਰ ਦੇ ਗੋਲੀ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਜਿਹੜਾ ਦੋਸ਼ੀ ਗੋਪਾਲ ਸਿੰਘ ਹੈ ਉਸ ਖਿਲਾਫ ਮਾਮਲਾ ਦਰਜ ਕਰਕੇ ਪਾਲ ਸ਼ੁਰੂ ਕਰ ਦਿੱਤੀ ਹੈ ਮ੍ਰਿਤਕ ਦੀ ਪੈਣ ਦਾ ਕਹਿਣਾ ਹੈ ਕਿ ਉਸਦੇ ਪਿਓ ਨੇ ਹੀ ਉਸ ਦੇ ਭਰਾ ਦਾ ਕਤਲ ਕੀਤਾ ਹੈ ਕਿਉਂ ਨਾ ਇਸ ਸ਼ਖਸ ਦੇ ਲਈ ਫਾਂਸੀ ਦੀ ਮੰਗ ਲੋਤੇ ਦੀ ਸਾਰੇ ਪਿੰਡ ਦੇ ਵਿੱਚ ਇਸ ਵੇਲੇ ਮਾਤਮ ਦਾ ਮਾਹੌਲ ਬਣਿਆ ਹੋਇਆ ਸਰ ਬਹੁਤ ਟਾਈਮ ਦਾ ਇਹ ਜਿਹੜਾ ਸੀਗਾ ਬੰਦਾ ਤੰਗ ਕਰ ਰਿਹਾ ਸੀ ਬੱਚਿਆਂ ਨੂੰ ਬਹੁਤ ਟਾਈਮ ਦਾ ਕੁੱਟਮਾਰ ਕਰ ਰਿਹਾ ਸੀਗਾ ਕਿ ਕੱਲ ਤਾਂ ਕੁਝ ਜ਼ਿਆਦੀ ਹੱਦ ਪਰ ਗਏ ਕਰ ਗਿਆ ਵੀ ਬੱਚਿਆਂ ਨੂੰ ਪਹਿਲਾਂ ਤਾਂ ਉਹਨਾਂ ਦੇ ਮਾਗਰ ਪੈ ਗਿਆ ਰੈਫਲ ਲੈ ਕੇ ਤਾਂ ਕਿ ਜੋ ਬਾਰ ਬੱਚੇ ਉਹਨਾਂ ਨੂੰ ਖੜਾ ਛਡਾ ਕੇ ਬਾਹਰ ਨੂੰ ਭਜੇ ਤਾਂ ਬਾਹਰ ਭਜਨ ਸਰ ਨਿਕਲ ਕੇ ਬਾਹਰ ਹੀ ਉਥੇ ਗਲੀ 'ਚ ਖੜ ਕੇ ਫੈਰ ਮਾਰਿਆ ਅਜਿਹੇ ਹਰ ਕੀ ਕਾਰਨ ਸੀ ਜਿਹੜਾ ਕਿ ਹਮੇਸ਼ਾ ਹੀ ਕੁੱਟ ਮਾਰ ਰਹੀ ਦੀ ਸੀ ਇਹ ਕੀ ਇਹ ਦਾ ਕਾਰਨ ਸੀਗਾ ਜੀ ਕਿ ਜਿਹੜਾ ਫਾਦਰ ਸਾਹਿਬ ਸੀਗੇ ਬੇਟੇ ਦੇ ਉਹ ਗਲਤ ਚੱਲ ਰਹੇ ਸੀਗੇ ਜੋ ਕਿ ਜਿਹਦੇ ਕਾਰਨ ਘਰ ਚ ਕਲੇਸ਼ ਰਹਿ ਰਿਹਾ ਸੀਗਾ ਨੌਜਵਾਨ ਦੀ ਕਿੰਨੀ ਉਮਰ ਸੀ ਜੀ ਇਹਦੀ ਕੀ ਕਰਦਾ ਸੀ 19 ਸਾਲ ਦੀ ਉਮਰ ਸੀ ਜੀ ਸਟੱਡੀ ਕਰ ਰਿਹਾ ਸੀਗਾ ਅੱਛਾ ਕਿੱਥੇ ਕੱਲ ਪੜਦਾ ਸੀਗਾ ਜੀ ਇਹ ਇਹ ਆਪਣੇ ਪੀਖੀ ਕੋਲੇ ਕਾਲਜ ਚ ਜੀ ਅੱਛਾ ਜੀ ਹਾਂਜੀ ਕੀ ਕਾਰਨ ਕੀ ਹੋਇਆ ਮਤਲਬ ਵੀ ਕਿਉਂ ਮਤਲਬ ਇੰਨੀ ਜਿਹੜੀ ਮੌਤ ਨੇ ਲਈ ਇਹਦੇ ਕਾਰਨ ਤਾਂ ਸਰ ਇਹ ਹੀ ਸੀਗਾ ਵੀ ਉਹ ਕੈਰਸ਼ ਵੀ ਮੈਂ ਦੂਜੀ ਮੈਰਿਜ ਕਰਾਉਣੀ ਆ। ਅੱਛਾ। ਹਾਂਜੀ ਇਹ ਤਾਂ ਉਹਨਾਂ ਨੇ ਤਾਂ ਸਿਰਫ ਸਾਰੀ ਫੈਮਿਲੀ ਖਤਮ ਕਰਨੀ ਸੀ। ਇਹ ਤਾਂ ਕੁਦਰਤੀ ਵੀ ਸਾਰੇ ਆਣ ਗਮੰਡ ਆ ਗਏ ਨਾਲ ਦੇ ਜਿਹੜੇ ਇਲੈਕਟਿਵ ਸੀਗੇ ਉਹਨਾਂ ਨੇ ਆ ਕੇ ਰੈਫਲ ਫੜ ਲੀ। ਨਹੀਂ ਤਾਂ ਤਕਰੀਬਨ 2 ਮਿੰਟ ਦੀ ਦੂਰੀ ਤੇ ਸਾਰਿਆਂ ਨੂੰ ਮਾਰ ਦੇਣਾ ਸੀ ਤਿੰਨਾਂ ਜਣਿਆਂ ਨੂੰ। ਇਹ ਮ੍ਰਿਤਕ ਜਿਹੜਾ ਲੜਕਾ ਉਹਦੇ ਡੈਡੀ ਕੰਮ ਕੀ ਕਰਦੇ ਨੇ ਜੀ ਉਹ? ਇਹ ਜੀ ਰਿਟਾਇਰ ਆਰਮੀ 'ਚ ਸੀਗੇ। ਹੁਣ ਆਪਣੇ ਸਤੌਜ ਉਹ 'ਚ ਉਦਮ ਸਿੰਘ ਉਹ 'ਚ ਲੱਗੇ ਅਕੈਡਮੀ 'ਚ ਲੱਗੇ ਹੋਏ ਨੇ। ਸਿਕਿਉਰਿਟੀ ਵਾਚ ਜੋਟੀ ਕਰਦੇ ਨੇ। ਤੇ ਸਾਨੂੰ ਅੱਜ ਸਵੇਰੇ ਰਵਿਨਾ ਉਹ ਰਾਣੀ ਔਰ ਪਰਮਜੀਤ ਕੌਰ ਪਤਨੀ ਗਪਾਲ ਸਿੰਘ ਬਸੀ ਚੀਮਾ ਨੇ ਇਤਲਾਹ ਦਿੱਤੀ ਕਿ ਸਾਡੇ ਘਰ ਕੋਰੇਡੁਕਲੇਸ਼ਨ ਰਹਿੰਦਾ ਸੀ ਮੇਰਾ ਪਤੀ ਦੇ ਕਿਸੇ ਹੋਰ ਜਨਾਨੀ ਨਾਲ ਕੋਈ ਸਬੰਧ ਸੀ ਜਿਸ ਕਰਕੇ ਘਰੇ ਕਲੇਸ਼ ਰਹਿੰਦਾ ਸੀ ਰਾਤੀ 11 ਵਜੇ ਕਰੀਬ ਬੀਤੀ ਰਾਤ 11 ਵਜੇ ਕਰੀਬ ਗਪਾਲ ਸਿੰਘ ਨੇ ਆਪਣੇ ਬੇਟੇ ਅਮਨਦੀਪ ਦੇ ਜੋ ਕਿ 19 ਸਾਲ ਦਾ ਸੀ ਗੋਲੀ ਮਾਰ ਕੇ ਉਹਨੂੰ ਮਾਰਤਾ ਅਮਨਦੀਪ ਕੀ ਕਰਦਾ ਸੀ ਅਮਨਦੀਪ ਸਿੰਘ ਆਪਣਾ ਬੀਏ ਦੀ ਪੜ੍ਹਾਈ ਕਰ ਰਿਹਾ ਸੀ ਜੀ ਉਹਦੇ ਡੈਡੀ ਪਿਤਾ ਜੀ ਕੀ ਕਰਦੇ ਸੀ ਪਿਤਾ ਜੀ ਉਹਦੇ ਫੌਜ ਚ ਰਿਟਾਇਰ ਸੀ ਤੇ ਅੱਜ ਕੱਲ ਸਤੌਜ ਵਿਖੇ ਕਿਸੇ ਅਕੈਡਮੀ ਸਕਿਉਰਟੀ ਗਾਰਡ ਦੀ ਡਿਊਟੀ ਕਰਦੇ ਸੀ ਕਿਹੜੀ ਤਰ੍ਹਾਂ ਦਾ ਸਰ ਮਕਦਮਾ ਦਰਜ ਕੀਤਾ ਜੀ ਇਹ 103 1 ਬੀ ਐਨ ਐਸ ਅਤੇ 27 ਆਰਮਜ਼ ਐਕਟ ਦੇ ਤਹਿਤ ਮਕਦਮਾ ਦਰਜ ਕੀਤਾ ਗਿਆ ਗ੍ਰਿਫਤਾਰੀ ਹੋ ਗਈ ਸਰ ਦੋਸ਼ੀ ਦੀ ਭਾਲ ਜਾਰੀ ਹੈ ਅਸੀਂ ਜਲਦੀ ਇਹਨੂੰ ਗ੍ਰਿਫਤਾਰ ਕਰ ਲਾਂਗੇ ਇਹ ਦੋ ਬੱਚੇ ਸੀ ਵੱਡੀ ਬੇਟੀ ਹੈ ਜੀ ਫੈਮਲੀ ਚੋਰ ਕਾਂਕਰੰਸ ਦੋ ਬੱਚੇ ਸੀ ਜੀ ਵੱਡੀ ਬੇਟੀ ਆ ਛੋਟਾ ਬੇਟਾ ਘਰ ਵਾਲੀ ਆ ਤੇ ਫੌਜੀ ਸੀ ਠੀਕ ਗੋਪਾਲ ਸਿੰਘ ਕੀ ਕਰਦਾ ਇਹ ਗੋਪਾਲ ਸਿੰਘ ਫੌਜੀ ਰਹਿੰਦਾ ਹੈਗਾ ਸਾਡੇ ਗਵਣ ਚ ਠੀਕ ਹੈ ਜੀ ਉਹ ਪਹਿਲਾਂ ਵੀ ਉਹਦੇ ਬੱਚਿਆਂ ਨੂੰ ਤੰਗ ਪਰੇਸ਼ਾਨ ਕਰਦਾ ਸੀਗਾ ਠੀਕ ਕੋਈ ਮਾੜਾ ਮੋਟਾ ਜਿਵੇਂ ਆਮ ਪਰਿਵਾਰ ਚ ਹੁੰਦਾ ਰਹਿੰਦਾ ਹੈਗਾ ਪਰ ਉਹ ਹੈ ਹੀ ਗਲਤ ਹੈਗਾ ਜੋ ਸਾਰਾ ਪਿੰਡੀ ਮਤਲਬ ਉਹਨੂੰ ਪਤਾ ਹੈਗਾ ਸਾਰੇ ਪਿੰਡੀ ਨੂੰ ਕੀ ਕੀ ਕੱਕੀ ਲੜਾਈ ਝੜਾ ਕਿਉਂ ਹੁੰਦਾ ਸੀਗਾ ਲੜਾਈ ਝਗੜਾ ਤਾਂ ਜਿਵੇਂ ਬੰਦਾ ਜਦੋਂ ਗਲਤ ਹੁੰਦਾ ਹੈਗਾ ਫਿਰ ਉਹ ਸੋਚਦਾ ਵੀ ਮੇਰਾ ਪਰਿਵਾਰ ਨਹੀਂ ਮੈਨੂੰ ਵਧੀਆ ਲੱਗਦਾ ਹੈਗਾ ਜਦੋਂ ਕੋਈ ਗਲਤ ਹੋਵੇ ਠੀਕ ਹੈ ਜੀ ਤਾਂ ਉਹਨੂੰ ਦੂਸਰੀ ਵਧੀਆ ਲੱਗਦਾ ਹੈਗਾ ਮਤਲਬ ਮਾੜਾ ਮੋਟਾ ਜਿਵੇਂ ਬੱਚੇ ਟੋਕਦੇ ਰਹਿੰਦੇ ਨੇਗੇ ਫਿਰ ਵੀ ਜਿਵੇਂ ਨੌਜਵਾਨ ਅੱਜ ਦੇ ਉਹਨਾਂ ਨੂੰ ਪਤਾ ਪੜੇ ਲਿਖਿਆ ਸੀਗਾ ਬੱਚਾ ਠੀਕ ਪਰ ਇਹ ਵੀ ਫੌਜ ਚੋਂ ਰਿਟਾਇਰਡ ਹੈਗਾਗਾ ਉਹਨੇ ਬੱਚੇ ਨੇ ਮਾੜਾ ਮੋਟਾ ਕੁਝ ਕਿਹਾ ਹੋਣਾ ਵੀ ਤੂੰ ਇਸ ਤਰ੍ਹਾਂ ਨਾ ਕਰ ਉਹ ਮਤਲਬ ਡਰਿੰਕ ਵਗੈਰਾ ਕਰ ਲੰਦਾ ਸੀਗਾ ਡਰਿੰਕ ਕਰੀ ਹੋਈ ਸੀਗੀ ਉਹਦੇ ਲਵੇ ਆਪਦੀ ਲਾਇਸੈਂਸੀ ਰਾਈਫਲ ਹੈਗੀ ਹੈਗੀ ਤਾਂ ਬੱਚਾ ਚਲੋ ਬਾਹਰ ਭੱਜ ਗਿਆ ਕੁੜੀ ਨੇ ਬਚਾਉਣ ਦੀ ਵਿਚਾਰੀ ਨੇ ਬਹੁਤ ਕੋਸ਼ਿਸ਼ ਕੀਤੀ ਤਾਂ ਗਵਾਂਡੀਆਂ ਦਾ ਗੇਟ ਖਲਾ ਰਿਆ ਸੀਗਾ ਪਰ ਉਹ ਪਿੱਛੇ ਆ ਗਿਆ ਤਾਂ ਉਹਨੇ ਪਿੱਛੋਂ ਉਹਦੇ ਸਿੱਧੀ ਗੋਲੀ ਮਾਰੀ ਤਾਂ ਉਹ ਬੱਚੇ ਦੀ 10-15 ਮਿੰਟਾਂ ਬਾਅਦ ਡੈਥ ਹੋ ਗਈ ਵਿਚਾਰੇ ਦੀ ਕੀ ਕਰਦਾ ਸੀ ਨੌਜਵਾਨ ਜੀ ਉਹ ਪੜ ਰਿਆ ਸੀਗਾ ਗ੍ਰੈਜੂਏਸ਼ਨ ਦਾ ਵਿਦਿਆਰਥੀ ਸੀਗਾ ਜੀ ਹੋਰ ਕੋਣ ਕੋਣ ਸੀ ਪਰਿਵਾਰ ਚ ਉਹਦੀ ਸਿਸਟਰ ਹੈਗੀ ਉਹਦੀ ਮਦਰ ਹੈਗੀ ਤੇ ਉਹਦਾ ਬਾਪ ਜਿਹੜਾ ਹੁਣ ਉਹ ਤਾਂ ਚਲੋ ਹੈ ਹੀ ਹੈਗਾ ਰਿਟਾਇਰ ਕਿੰਨਾ ਟਾਈਮ ਹੋ ਗਿਆ ਹੀ ਉਹਨਾਂ ਨੂੰ ਉਹਨੂੰ 2-4 ਸਾਲ ਹੀ ਹੋਈ ਨਹੀਂ ਰਿਟਾਇਰਮੈਂਟ ਹੋਈ ਨਹੀਂ ਜੀ। ਅੱਛਾ ਠੀਕ ਕਰ ਰਹੇ ਸੀ ਜੀ। ਹੁਣ ਉਹ ਸਕਿਉਰਿਟੀ ਗਾਰਡ ਦਾ ਕੰਮ ਕਿਸ ਸਕੂਲ 'ਚ ਕਰਦਾ ਸੀਗਾ ਜੀ? ਠੀਕ ਕਿੰਨੀ ਕੁ ਉਮਰ ਦੀ ਉਹਦੀ? ਉਮਰ ਹੋਣੀ ਜੀ ਉਹਦੀ 40-45 ਸਾਲ ਦੇ ਕਰੀਬ ਅਪ੍ਰੋਕਸੀਮੇਟਲੀ। ਮੁੰਡਾ ਕਿਹੜੀ ਕਲਾਸ ਪੜ੍ਹਦਾ ਸੀ? ਮੁੰਡਾ 20 ਕਰ ਰਿਹਾ ਸੀਗਾ ਜੀ। ਅੱਛਾ ਕਿਹੜੇ ਕਾਲਜ 'ਚ? ਕਾਲਜ ਤਾਂ ਨਹੀਂ, ਕਲੀਅਰ ਹੈਗਾ ਜੀ। ਠੀਕ ਹੈ ਜੀ। ਹਾਂਜੀ। ਮੇਰੇ ਰੈਡੀ ਨੇ ਮੇਰੇ ਭਾਈ ਦੇ ਗੋਲੀ ਮਾਰ ਦਿੱਤੀ। ਕਿਉਂ ਮਾਰਿਆ ਸੀ? ਆਏ ਮੇਰੇ ਉਹਦੀ ਹੋਰ ਦੀ ਵੀ ਨਾ ਵਿਆਹ ਕਰੋ ਉਹਨੂੰ ਮੇਰੇ ਦਾਦੀ। ਉਹ ਕਹਿੰਦਾ ਕਰੋ ਨ ਮੈਨੂੰ ਪਸੰਦ ਨਹੀਂ ਹੈ ਕਿ ਤੇਰੀ ਮਾਂ ਦੂਜੀ ਨਿਕਲੋ ਇਤੋਂ ਸਾਰੇ ਜਣੇ ਮੇਰੇ ਭਾਈ ਦੇ ਗੋਲੀ ਮਾਰਤੀ ਸਾਡੇ ਤਿੰਨਾਂ ਦੇ ਕੱਟਦਾ ਸੀ ਉਹ ਤਾਂ ਰਾਤ ਦੇ ਜ ਕੋਈ ਆ ਗਿਆ ਉਹਨਾਂ ਨੇ ਬਚਾਇਆ ਮੈਨੂੰ ਮੇਰੇ ਭਾ ਮੇਰੀ ਮੰਮੀ ਨੂੰ ਆ ਮੇਰੇ ਭਾਈ ਨੂੰ ਮਾਰਦਾ ਬਣ ਰਿਹਾ ਉਹਨੂੰ ਜੋ ਜਸਨਾ ਦੋ ਉਹਨੂੰ ਬਾਜੀ ਦੇ ਦੋ ਆ ਮੇਰੀ ਮਾਂ ਕਿਵੇਂ ਗੱਟੂ ਮੇਰੇ ਭਾਈ ਵੀਰਾਂ ਮੇਰਾ ਭਾਈ ਮੇਰਾ ਸੁਨਿਆ ਦੇ ਵੀਰਾਂ ਨਾ ਮਾਂ ਮਾਂ ਹਾਂ ਬੱਤਾ ਸਨੇਹ ਦਾ ਕਸਤੇ ਬੁੱਕ ਤੇ ਕਹਿ ਮਸਾ ਲੱਗਿਆ ਹਸੀ ਪਰਮਗੀ ਤੁਹਾਨੂੰ ਹਾਂ ਬੱਤਾ ਕਮਸਾਨ ਲੱਗਿਆ ਸੀ ਮੋ ਉਹਨੀ ਵਸਾਲ ਲੱਗਿਆ ਉਹਦੀ ਬਰਦਾ ਸੀ ਗਈ ਕਿੰਨੇ ਟਾਈਮ ਤੋਂ ਚੱਲ ਰਹੀ ਕਲੇਜ ਜੀ ਆਪਣੀ ਗੱਲ ਜੀ ਬੱਧੀ ਆ ਮੈਂ ਸਾਈ ਜ਼ਿੰਦਗੀ ਨਹੀਂ ਇਹ ਬੰਦ ਨਾ